ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ Parenting tips ਦੇ ਬਾਰੇ। ਹੁਣ ਝਿਜਕਣ ਦੀ ਬਜਾਏ ਇਹਨਾਂ ਸੁਝਾਵਾਂ ਨਾਲ ਬੱਚਿਆਂ ਦੀਆਂ ਆਦਤਾਂ ਨੂੰ ਸੁਧਾਰ ਸਕਦੇ ਹੋ। ਪਰ ਉਹਦੇ ਲਈ ਕੀ ਕਰਨਾ ਪੈਣਾ ਦੋਸਤੋ? ਪਹਿਲਾਂ ਸਾਨੂੰ ਖੁਦ ਨੂੰ ਵੀ ਚੇਂਜ ਹੋਣਾ ਪੈਣਾ ਆ, ਕਿਉਂਕਿ ਜੇ ਪੇਰੈਂਟਸ ਅਨੁਸ਼ਾਸਨ ਵਿੱਚ ਰਹਿੰਦੇ ਨੇ ਤਾਂ ਫਿਰ ਹੀ ਬੱਚੇ ਅਨੁਸ਼ਾਸਨ ਵਿੱਚ ਰਹਿਣਗੇ, ਕਿਉਂਕਿ ਅਸੀਂ ਬੱਚਾ ਜੋ ਵੀ ਸਿੱਖਦਾ ਹੈ, ਬੱਚੇ ਦਾ ਪਹਿਲਾ ਸਕੂਲ ਉਹਦਾ ਘਰ ਹੁੰਦਾ ਹੈ। ਜੇ ਉਹਦੇ ਘਰ ਵਿੱਚ ਵਧੀਆ ਮਾਹੌਲ ਆ ਤਾਂ ਕਿਉਂ ਨਹੀਂ ਬੱਚੇ ਵੀ ਵਧੀਆ ਹੀ ਹੋਣਗੇ। ਬੱਚਿਆਂ ਦੇ ਮਾਂ ਬਾਪ, ਜਦੋਂ ਅਸੀਂ ਮਾਂ ਬਾਪ ਬਣ ਜਾਂਦੇ ਹਾਂ ਤਾਂ ਸਾਡੀਆਂ ਜ਼ਿੰਮੇਵਾਰੀਆਂ ਹੋਰ ਵੀ ਵੱਧ ਜਾਂਦੀਆਂ ਨੇ। ਇਹਨਾਂ ਦੀ ਵਧਣ ਦੇ ਨਾਲ ਨਾਲ ਸਾਨੂੰ ਚਾਹੀਦਾ ਕਿ ਜਦੋਂ ਅਸੀਂ ਪੇਰੈਂਟਸ ਬਣਦੇ ਹਾਂ ਤਾਂ ਕਿਉਂ ਨਾ ਅਸੀਂ ਇੱਕ ਚੰਗੇ ਪੇਰੈਂਟਸ ਬਣੀਏ। ਸਾਨੂੰ ਆਪਣੀਆਂ ਆਦਤਾਂ ਵਿੱਚ ਵੀ ਸੁਝਾਅ ਸੁਧਾਰ ਲਿਆਉਣਾ ਚਾਹੀਦਾ ਆ, ਕਿਉਂਕਿ ਫਿਰ ਹੀ ਅਸੀਂ ਆਪਣੇ ਬੱਚੇ ਨੂੰ ਅਨੁਸ਼ਾਸਨ ਵਿੱਚ ਰਹਿਣਾ ਸਿਖਾ ਸਕਦੇ ਹਾਂ। ਪਹਿਲਾ ਟਿਪਸ, ਮਾਪਿਆਂ ਲਈ ਸੁਝਾਅ। ਬੱਚਿਆਂ ਨੂੰ ਅਨੁਸ਼ਾਸਨ ਸਿਖਾਉਣਾ ਮਹੱਤਵਪੂਰਨ ਹੈ। ਇਹ ਉਹਨਾਂ ਨੂੰ ਅੱਗੇ ਵਧਣ ਅਤੇ ਜ਼ਿੰਦਗੀ ਵਿੱਚ ਸਫਲਤਾ ਪ੍ਰਾਪਤ ਕਰਨ ਵਿੱਚ ਮਦਦ ਕਰਦਾ ਹੈ। ਬੱਚਿਆਂ ਨੂੰ ਇਹਨਾਂ ਤਰੀਕਿਆਂ ਨਾਲ ਅਨੁਸ਼ਾਸਨ ਸਿਖਾਓ। ਸਾਰੇ ਮਾਪੇ ਚਾਹੁੰਦੇ ਹਨ ਕਿ ਉਹਨਾਂ ਦਾ ਬੱਚਾ ਲੋਕਾਂ ਨਾਲ ਚੰਗਾ ਵਿਵਹਾਰ ਕਰੇ ਅਤੇ ਸਾਰਿਆਂ ਦਾ ਸਤਿਕਾਰ ਕਰੇ। ਇਸ ਲਈ ਬੱਚਿਆਂ ਨੂੰ ਵੱਡੇ ਹੋਣ ਤੋਂ ਹੀ ਇਹ ਸਾਰੀਆਂ ਗੱਲਾਂ ਸਿਖਾਉਣੀਆਂ ਚਾਹੀਦੀਆਂ ਹਨ। ਅਕਸਰ ਇਹ ਮੰਨਿਆ ਜਾਂਦਾ ਹੈ ਕਿ ਬੱਚਿਆਂ ਨੂੰ ਅਨੁਸ਼ਾਸਿਤ ਰੱਖਣ ਲਈ ਝਿੜਕਣਾ, ਸਖਤ ਹੋਣਾ ਜਾਂ ਡਰਾਉਣਾ ਜ਼ਰੂਰੀ ਹੈ। ਜ਼ਿੰਦਗੀ 'ਚ ਅੱਗੇ ਵਧਣ ਲਈ ਅਨੁਸ਼ਾਸਿਤ ਬਹੁਤ ਜ਼ਰੂਰੀ ਹੈ। ਤੁਸੀਂ ਬੱਚਿਆਂ ਨੂੰ ਬਿਨਾਂ ਝਿੜਕੇ ਵੀ ਅਨੁਸ਼ਾਸਨ 'ਚ ਰਹਿਣਾ ਸਿਖਾ ਸਕਦੇ ਹੋ। ਤਾਂ ਆਓ ਜਾਣਦੇ ਹਾਂ ਕੁਝ ਤਰੀਕੇ ਜਿਨ੍ਹਾਂ ਦੁਆਰਾ ਤੁਸੀਂ ਬੱਚਿਆਂ ਨੂੰ ਅਨੁਸ਼ਾਸਨ ਸਿਖਾ ਸਕਦੇ ਹੋ। ਕੁਝ ਨਿਯਮ ਬਣਾਓ। ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਅਨੁਸ਼ਾਸਿਤ ਰੱਖਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਝਿੜਕਣ ਦੀ ਬਜਾਏ ਇਸ ਨੂੰ ਆਪਣੀ ਰੋਜ਼ਾਨਾ ਰੂਟੀਨ ਦਾ ਹਿੱਸਾ ਬਣਾਓ। ਆਪਣੇ ਬੱਚਿਆਂ ਨੂੰ ਸਾਫ਼ ਅਤੇ ਸਰਲ ਭਾਸ਼ਾ 'ਚ ਨਿਯਮ ਸਮਝਾਓ। ਉਹਨਾਂ ਨੂੰ ਉਹਨਾਂ ਦੇ ਸੌਣ ਜਾਗਣ ਸਮੇਂ ਬਾਰੇ ਦੱਸੋ। ਆਪਣੇ ਬੱਚਿਆਂ ਨੂੰ ਸਮਾਂ ਪ੍ਰਬੰਧ ਬਣਾਓ। ਆਪਣੀ ਮਿਸਾਲ ਆਪ ਬਣੋ। ਜੇਕਰ ਤੁਸੀਂ ਬੱਚਿਆਂ ਬੱਚਿਆਂ ਨੂੰ ਅਨੁਸ਼ਾਸਿਤ ਰੱਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਖੁਦ ਨੂੰ ਉਦਾਹਰਣ ਬਣਨਾ ਚਾਹੀਦਾ ਹੈ। ਇਸ ਦਾ ਕਾਰਨ ਇਹ ਹੈ ਕਿ ਬੱਚੇ ਨੂੰ ਉਹ ਬੱਚੇ ਉਹੀ ਕਰਦੇ ਨੇ ਜੋ ਆਪਣੇ ਵੱਡਿਆਂ ਤੋਂ ਸਿੱਖਦੇ ਨੇ। ਤੁਹਾਨੂੰ ਇੱਕ ਰੋਲ ਮਾਡਲ ਬਣਨਾ ਚਾਹੀਦਾ ਹੈ। ਆਪਣੇ ਵਿਵਹਾਰ ਅਤੇ ਕੰਮਾਂ ਰਾਹੀਂ ਬੱਚਿਆਂ ਨੂੰ ਚੰਗੀਆਂ ਗੱਲਾਂ ਸਿਖਾਓ। ਬੱਚੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰੋ। ਆਪਣੇ ਬੱਚਿਆਂ ਨੂੰ ਆਪਣੇ ਨਾਲ ਗੱਲ ਕਰਨ ਦਿਓ, ਉਹਨਾਂ ਨਾਲ ਗੱਲ ਕਰੋ। ਜੇਕਰ ਬੱਚਾ ਗਲਤੀਆਂ ਕਰਦੇ ਹਨ ਤਾਂ ਉਹਨਾਂ ਨੂੰ ਝਿੜਕੋ ਨਾ, ਸਗੋਂ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾਓ ਅਤੇ ਨਿਯਮਾਂ ਦੀ ਪਾਲਣਾ ਕਰਨ ਦੀ ਸਲਾਹ ਦਿਓ। ਇਸ ਨੂੰ ਧਿਆਨ ਵਿੱਚ ਰੱਖੋ। ਮਾਪਿਆਂ ਨੂੰ ਬੱਚੇ ਨੂੰ ਸਿਖਾਉਣਾ ਚਾਹੀਦਾ ਹੈ ਅਤੇ ਜਦੋਂ ਉਹ ਹਦਾਇਤਾਂ ਦੀ ਸਹੀ ਢੰਗ ਨਾਲ ਪਾਲਣਾ ਕਰਦਾ ਹੈ ਤਾਂ ਉਸਦੀ ਪ੍ਰਸ਼ੰਸਾ ਕਰਨੀ ਚਾਹੀਦੀ ਹੈ। ਇਹ ਬੱਚੇ ਨੂੰ ਅੱਗੇ ਵਧਣ ਲਈ ਉਤਸ਼ਾਹਿਤ ਕਰਦਾ ਹੈ, ਬੱਚੇ ਨੂੰ ਉਸਦੇ ਯਤਨਾਂ ਵਿੱਚ ਮਦਦ ਕਰਦਾ ਹੈ।
ਇਹ ਬਹੁਤ ਜ਼ਰੂਰੀ ਹੈ ਦੋਸਤੋ, ਇਹਨਾਂ ਨਿਯਮਾਂ ਦਾ ਪਾਲਣ ਜ਼ਰੂਰ ਕਰਿਓ। ਹੋ ਸਕਦਾ ਹੈ ਤੁਹਾਡੇ ਬੱਚੇ ਅਨੁਸ਼ਾਸਨ ਵਿੱਚ ਰਹਿਣਾ ਸਿੱਖ ਜਾਣ, ਕਿਉਂਕਿ ਅੱਜ ਦੇ ਟਾਈਮ ਵਿੱਚ ਜਿਹੋ ਜਿਹਾ ਟਾਈਮ ਹੈ, ਬੱਚੇ ਸਾਰੇ ਬੜੇ ਸ਼ਰਾਰਤੀ ਨੇ। ਪਰ ਫਿਰ ਵੀ ਚਲੋ ਸਟੱਡੀ ਦੇ ਨਾਲ ਨਾਲ ਉਹਨਾਂ ਨੂੰ ਇਹ ਗੱਲਾਂ ਪੇਰੈਂਟਸ ਵੀ ਸਿਖਾ ਸਕਦੇ ਨੇ, ਕਿਉਂਕਿ ਬੱਚਾ ਫਿਰ ਵੀ ਚਲੋ ਥੋੜ੍ਹੀ ਦੇਰ ਘਰ ਵੀ ਰਹਿੰਦਾ ਹੀ ਆ। ਇਸ ਲਈ ਜੇ ਆਪਾਂ ਐਵੇਂ ਦੀਆਂ ਬੱਚਿਆਂ ਨੂੰ ਗੱਲਾਂ ਸਿਖਾਵਾਂਗੇ ਤਾਂ ਹੋ ਸਕਦਾ ਹੈ ਸਾਡੇ ਬੱਚੇ ਵੀ ਵਧੀਆ ਵਿਵਹਾਰ ਕਰਨ ਅਤੇ ਵਧੀਆ ਮੁਕਾਮ।